ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਸਾਡੀ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਜਿੰਨੇ ਅਸੀਂ ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਹੈ, ਅੱਜ ਉਹਦੀ ਮੀਟਿੰਗ ਬੁਲਾਈ ਗਈ ਸੀ। ਸਾਰੇ ਮੈਂਬਰਾਂ ਨੇ ਮੀਟਿੰਗ ਦੇ ਵਿੱਚ ਹਾਜ਼ਰੀ ਲਾਈ ਹੈ ਤੇ ਜਿਹੜੀ ਸਾਡੀ ਕਮੇਟੀ ਬਣੀ ਹੋਈ ਹੈ ਕੋਆਪਰੇਟਿਵ ਸੁਸਾਇਟੀ ਦੀ, ਉਹ ਪ੍ਰਧਾਨ ਦੀ, ਜਨਰਲ ਸਕੱਤਰ, ਉਹ ਸਾਰੇ ਜਿਹੜੀ ਕਮੇਟੀ ਵੀ ਹਾਜ਼ਰ ਹੈ। ਤਾਂ ਇਹਦੇ ਵਿੱਚ ਜਿਹੜੀ ਸਾਡੇ ਸਰਕਾਰ ਵੱਲੋਂ ਠੋਸੀਆਂ ਹੋਈਆਂ ਚੀਜ਼ਾਂ, ਜਿਹੜੀਆਂ ਡੀਏਪੀ ਦੇ ਨਾਲ, ਯੂਰੀਏ ਦੇ ਨਾਲ, ਜਿਹੜੀ ਕਿਸਾਨ ਚੀਜ਼ ਨਹੀਂ ਲੈਣਾ ਚਾਹੁੰਦਾ, ਉਹ ਸਾਡੀਆਂ ਮਜਬੂਰੀਆਂ ਦਾ ਫਾਇਦਾ ਉਠਾ ਕੇ ਧੱਕੇ ਦੇ ਨਾਲ ਠੋਸ ਰਹੇ ਆ। ਜਿਵੇਂ ਸਵਾਲ ਨੈਣੋ ਦਾ ਹੈ। ਕੋਈ ਵੀ ਕਿਸਾਨਾਂ ਨੇ ਅੱਜ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਵੀ ਅਸੀਂ ਨੈਣੋ ਨਹੀਂ ਲੈਣੀ, ਉਹਦਾ ਰਿਜ਼ਲਟ ਫੇਲ ਹੈ। ਖਾਸ ਕਰਕੇ ਯੂਨੀਵਰਸਿਟੀਆਂ ਦੇ ਵਿੱਚ ਐਗਰੀਕਲਚਰ ਮਹਿਕਮੇ ਵਾਲਿਆਂ ਨੇ ਵੀ ਕਹਿਤਾ ਵੀ ਇਹਦਾ ਰਿਜ਼ਲਟ ਜ਼ੀਰੋ ਹੈ। ਤਾਂ ਫੇਰ ਸਾਡੇ ਕਿਸਾਨਾਂ ਦੇ ਜਿਹੜੇ ਪੈਸੇ ਆ ਕਿਉਂ ਖਰਾਬ ਕੀਤੇ ਜਾ ਰਹੇ ਨੇ? ਤਾਂ ਕੋਆਪਰੇਟਿਵ ਸੁਸਾਇਟੀ ਬਣੀ ਇਸ ਕਰਕੇ ਸੀ ਕਿ ਜਿਹੜਾ ਦੁਕਾਨਦਾਰ ਨੇ ਸਾਡੀਆਂ ਲੁੱਟ ਕਰਦੇ ਨੇ, ਲੁੱਟ ਨੂੰ ਬਚਾਉਣ ਦੀ ਖਾਤਰ ਸਰਕਾਰ ਨੇ ਇਹ ਕਿਹਾ ਸੀ ਵੀ ਕਿਸਾਨਾਂ ਦਾ ਅਦਾਰਾ ਹੈ, ਕਿਸਾਨਾਂ ਨੂੰ ਸਹੂਲਤਾਂ ਮਿਲਣਗੀਆਂ। ਤਾਂ ਜੇ ਅੱਜ ਸਾਡੀ ਮੰਨੀ ਨਹੀਂ ਜਾਂਦੀ ਕਿਸਾਨਾਂ ਦੀ, ਜਿਹੜੀ ਚੀਜ਼ ਅਸੀਂ ਲੈਣਾ ਚਾਹੁੰਦੇ ਹਾਂ ਉਹ ਸਰਕਾਰ ਦੇਵੇ, ਜਿਹੜੀ ਨਹੀਂ ਲੈਣਾ ਚਾਹੁੰਦੇ ਉਹ ਨਾ ਦੇਵੇ। ਤਾਂ ਇਹਦੇ ਵਿੱਚ ਜਿਹੜੀ ਧੱਕੇ ਨਾਲ ਨੈਣੋ ਮਿਲ ਰਹੀ ਹੈ, ਤਾਂ ਉਹ ਤੇ ਅਸੀਂ ਮਤਾ ਪਾਇਆ ਸਾਰਿਆਂ ਮੈਂਬਰਾਂ ਨੇ ਵੀ ਅਸੀਂ ਨੈਣੋ ਨਹੀਂ ਲੈਣੀ। ਤਾਂ ਇਹਦੀ ਜ਼ਿੰਮੇਵਾਰੀ, ਇਹਦੀ ਸਾਰਾ ਕੁਝ ਮਹਿਕਮਾ ਤੇ ਸਰਕਾਰ ਦੀ ਹੋਊਗੀ। ਤਾਂ ਸਾਨੂੰ ਜਿਹੜੀ ਕੋਆਪਰੇਟਿਵ ਸੁਸਾਇਟੀ ਨੂੰ ਜੇ ਕੋਈ ਨੁਕਸਾਨ ਹੋਊਗਾ, ਇਹਦੀ ਵੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਅਸੀਂ ਤਾਂ ਕੋਆਪਰੇਟਿਵ ਸੁਸਾਇਟੀ ਨੂੰ ਦੂਜੇ ਪਿੰਡਾਂ ਨਾਲੋਂ ਨਫੇ ਚ ਲਿਜਾਣਾ ਚਾਹੁੰਦੇ ਆ। ਜੇ ਸਾਰੀਆਂ ਸਾਨੂੰ ਡੀਏਪੀ ਆਮ ਮਿਲੇ, ਯੂਰੀਆ ਆਮ ਮਿਲੇ, ਹੋਰ ਜਿਹੜੀਆਂ ਚੀਜ਼ਾਂ ਇੱਥੇ ਹੋਣ ਤਾਂ ਉਹ ਕਿਸਾਨਾਂ ਕੋਲੇ ਜਾਣ, ਤਾਂ ਐਟੋਮੈਟਿਕ ਜਿਹੜੀ ਕਮੇਟੀ ਆ ਨਫੇ 'ਚ ਜਾਊਗੀ। ਤਾਂ ਜੇ ਇਹਦਾ ਘਾਟਾ ਨੈਣੋ ਪਤਾ ਨਹੀਂ ਕਿੱਥੋਂ ਕੱਢੀ ਹੈ, ਕਿਹੜੀ ਕੰਪਨੀ ਦੀ, ਪਤਾ ਨਹੀਂ ਕਿਹੜਿਆਂ ਦੀ ਚਾਲ ਹੈ, ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਦੀ ਲੁੱਟ ਹੋ ਰਹੀ ਆ। ਇਹਨੂੰ ਬੰਦ ਹੋਣਾ ਚਾਹੀਦਾ। ਇਹਦਾ ਜ਼ੀਰੋ ਰਿਜ਼ਲਟ ਹੈ। ਕੋਈ ਵੀ ਕਿਸਾਨ ਨਾ ਇਹਦਾ ਯੂਰੀਏ ਤੇ ਕੋਈ ਵਧੀਆ ਰਿਜ਼ਲਟ ਹੈ ਤੇ ਝੋਨੇ ਤੇ, ਨਾ ਕਣਕ ਤੇ, ਨਾ ਨਰਮੇ ਤੇ, ਕਿਸੇ ਤੇ ਨਹੀਂ। ਤਾਂ ਇਹਨੂੰ ਅਸੀਂ ਰੱਦ ਕੀਤਾ ਸਾਰਿਆਂ ਨੇ। ਤਾਂ ਸਰਕਾਰ ਤੋਂ ਮੰਗ ਕਰਾਂਗੇ ਕਿ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਆਜ਼ਾਦ ਹੋਣ, ਆਪ ਅਸੀਂ ਫੈਸਲਾ ਲੈ ਸਕੀਏ। ਤਾਂ ਅੱਜ ਸਾਡੇ ਨਗਰ ਦੇ ਵਿੱਚ, ਖਾਸ ਕਰਕੇ ਪਿੰਡ ਕੋਟੜਾ ਕੌੜਿਆਂ ਵਾਲੇ ਦੇ ਵਿੱਚ ਸਾਰੇ ਮੈਂਬਰਾਂ ਦੀ ਸਹਿਮਤੀ ਹੈ ਕਿ ਅਸੀਂ ਨੈਣੋ ਨਹੀਂ ਲੈਣੀ। ਤਾਂ ਜੇ ਸਾਨੂੰ ਇੱਥੋਂ ਤੱਕ ਲੜਨਾ ਵੀ ਪਿਆ ਤਾਂ ਲੜਾਂਗੇ, ਪਰ ਹਜੇ ਸਾਡੀ ਅਫਸਰਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਧਿਆਨ ਦੇ ਕੇ ਤਾਂ ਇਹਨਾਂ ਦੀ ਜਿਹੜੀ ਕਟੌਤੀ ਆ ਉਹ ਬੰਦ ਕੀਤੀ ਜਾਵੇ ਤੇ ਕਿਸਾਨਾਂ ਨੂੰ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਉਵੇਂ ਜੇਕਰ ਮਿਲਣ। ਤਾਂ ਇਹ ਅਸੀਂ ਅੱਜ ਸਹਿਮਤੀ ਦਿੱਤੀ ਹੈ। ਜਿੰਨੇ ਸਾਡੇ ਜਿਹੜੇ ਮੈਂਬਰ ਹੈ ਉਹ ਹਾਜ਼ਰ ਨੇ। ਜਿਹੜੀ ਕਟੌਤੀ ਉਹ ਸਾਰੇ ਅਸੀਂ ਮੰਨਣ ਨੂੰ ਤਿਆਰ ਆ, ਮੰਨਾਂਗੇ, ਪਰ ਕੋਆਪਰੇਟਿਵ ਸੁਸਾਇਟੀ ਦੇ ਜੇ ਘਾਟੇ 'ਚ ਜਾਊਗੀ ਜਾਂ ਇਹਦਾ ਨੁਕਸਾਨ ਹੋਊਗਾ, ਉਹ ਜ਼ਿੰਮੇਵਾਰੀ ਮਹਿਕਮਾ ਜਿਹੜਾ ਧੱਕੇ ਦੇ ਨਾਲ ਠੋਸ ਰਿਹਾ। ਇਹ ਸਾਰੀ ਸਾਡੀ ਸਾਰਿਆਂ ਦੀ ਸਹਿਮਤੀ ਹੈ ਵੀ ਆਪਣੀ ਸਹਿਮਤੀ ਹੈ ਨਾ।
ਇਹ ਸਾਡੀ ਸਹਿਮਤੀ ਹੈ। ਇਹ ਅਸੀਂ ਪ੍ਰੈਸ ਦੇ ਵਿੱਚ ਵੀ ਦੇਵਾਂਗੇ, ਸਾਰੇ ਨਗਰਾਂ ਨੂੰ ਬੇਨਤੀ ਵੀ ਕਰਾਂਗੇ, ਦੂਜੀਆਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਇਕੱਠੇ ਹੋ ਕੇ ਆਪਾਂ ਆਵਾਜ਼ ਉਠਾਈਏ ਤਾਂ ਜਿਹੜਾ ਸਾਡਾ ਨੁਕਸਾਨ ਹੁੰਦਾ, ਐਵੇਂ ਛੇ ਸੌ ਸੱਤ ਸੌ ਜਿਹੜਾ ਨੁਕਸਾਨ ਹੁੰਦਾ ਲੋਕਾਂ ਦੇ ਘਰਾਂ 'ਚ ਪਿਆ, ਖੁਰਲੀਆਂ 'ਚ ਪਈਆਂ, ਤਾਂ ਉਹ ਨੁਕਸਾਨ ਆ ਜਿਹੜਾ ਬਚ ਸਕੇ। ਉਹੀ ਨਫਾ ਜਿਹੜਾ ਸਾਡਾ ਹੋਰ ਚੀਜ਼ ਆ ਬੰਦਾ ਲੈ ਲੇ। ਕੋਆਪਰੇਟਿਵ ਸੁਸਾਇਟੀ ਦੇ ਵਿੱਚ ਬਥੇਰੀਆਂ ਚੀਜ਼ਾਂ ਮਿਲਦੀਆਂ ਨੇ ਔਰ ਰਸੋਈ ਤੇ ਇੱਕ ਦੀਆਂ ਚੀਜ਼ਾਂ ਹੈਗੀਆਂ, ਇਹੀ ਪੈਸਾ ਉਧਰ ਸ਼ਿਫਟ ਹੋ ਸਕਦਾ ਤੇ ਕਮੇਟੀ ਜਿਹੜੀ ਨਫੇ ਜਾਊਗੀ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਚਾਹ ਪੱਤੀ ਲਾ ਦੇਣ ਕਿਲੋ।